ਹਾਂਜੀ, ਸਾਰਿਆਂ ਤੋਂ ਪਹਿਲਾਂ ਮੇਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਬਿਲਕੁਲ ਵਧੀਆ ਜੀ। ਸਾਰੇ ਮੇਰੇ ਭੈਣ ਭਰਾ ਮੇਰੀ ਬਹੁਤ ਸਪੋਰਟ ਕਰਦੇ ਨੇ। ਜਿਹੜੇ ਮੇਰੇ ਭੈਣ ਭਰਾ ਮੇਰੀ ਸਪੋਰਟ ਕਰਦੇ ਨੇ, ਵਾਹਿਗੁਰੂ ਕਰੇ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਵਾਹਿਗੁਰੂ ਤੇ ਤੰਦਰੁਸਤੀਆਂ ਬਖਸ਼ੇ ਤੇ ਦਿਨ ਰਾਤ ਤਰੱਕੀਆਂ ਬਖਸ਼ੇ। ਲਓ ਜੀ, ਹੁਣ ਇਹ ਸੀਗਾ ਸਵੇਰ ਦਾ ਟਾਈਮ। ਮੈਂ ਕਰਕੇ ਹਟੀ ਸੀ ਘਰ ਦੇ ਕੰਮਕਾਰ, ਹੋਰ ਸਾਰੇ ਕਰ ਲਏ ਸੀਗੇ ਤੇ ਸਾਰੇ ਚਲੇ ਗਏ ਸੀ ਆਪੋ ਆਪਣੇ ਕੰਮਾਂ ਕਾਰਾਂ 'ਤੇ, ਤੇ ਮੈਂ ਲਾ ਰਹੀ ਸੀਗੀ ਪੋਚਾ। ਪਹਿਲਾਂ ਝਾੜੂ ਝੂੜੂ ਲਾਇਆ, ਹੁਣ ਲਾ ਰਹੀ ਸੀਗੀ ਪੋਚਾ। ਸਾਰੇ ਨਾ ਜਦੋਂ ਚੱਲ ਜਾਂਦੇ ਨੇ ਫੇਰ ਹੀ ਪੋਚਾ ਪੂਚਾ ਲੱਗਦਾ, ਜੇ ਪਹਿਲਾਂ ਵੀ ਲਾ ਦਿੰਦੇ ਹਾਂ ਹਨਾ, ਪਹਿਲਾਂ ਤਾਂ ਬੇਕਾਰ ਜਿਹਾ ਹੋ ਜਾਂਦਾ ਪਿਆ। ਲਓ ਜੀ, ਉਸ ਤੋਂ ਬਾਅਦ ਦੁਪਹਿਰ ਦਾ ਟਾਈਮ ਮੈਂ ਦੇਖਦੀ ਹਾਂ ਕੀ ਬਣਾਉਣੀ ਆ। ਲਓ ਜੀ, ਇਹ ਹੋ ਗਿਆ ਸੀਗਾ ਦੁਪਹਿਰ ਦਾ ਟਾਈਮ। ਬੋਬੀ ਆ ਗਿਆ ਸੀਗਾ ਪੜ੍ਹ ਕੇ, ਉਹ ਤਿੰਨ ਕੁ ਵਜੇ ਆਉਂਦਾ ਹੁੰਦਾ। ਤੇ ਰੋਟੀ ਰੋਜ਼-ਰੋਜ਼ ਤੁਹਾਨੂੰ ਪਤਾ ਹੀ ਆ ਹਨਾ, ਰੋਟੀ ਰੋਜ਼-ਰੋਜ਼ ਬੱਚੇ ਖਾਣਾ ਪਸੰਦ ਨਹੀਂ ਕਰਦੇ, ਐ ਹੁੰਦਾ ਕੋਈ ਹਟ ਕੇ ਜਿਹੀ ਚੀਜ਼ ਹੋਵੇ। ਤੇ ਮੈਂ ਕਿਹਾ ਚਲੋ ਅੱਜ ਹੈਲਦੀ ਖਾਣਾ ਬਣਾਉਣੇ ਆ। ਅੱਜ ਆਪਾਂ ਬਣਾਉਣੇ ਆ ਸੈਂਡਵਿਚ। ਤੇ ਇਹ ਸੈਂਡਵਿਚ ਜਿਹੜਾ ਬਣਾਵਾਂਗੇ ਆਪਾਂ ਹੋਮਮੇਡ ਬਣਾਵਾਂਗੇ। ਘਰੇ ਜਿੰਨੀਆਂ ਵੀ ਚੀਜ਼ਾਂ ਪਈਆਂ ਨੇ ਮੈਂ ਉਹ ਚੀਜ਼ਾਂ ਦੀ ਬਣਾਉਂਗੀ। ਵੈਸੇ ਤਾਂ ਆਪਾਂ ਮਾਇਓ ਸੌਸ ਤੇ ਸੋਆ ਜਿਹੜੀ ਸੋਇਆ ਸੌਸ ਹੁੰਦੀ ਆ ਉਹ ਵਗੈਰਾ ਸਾਰਾ ਕੁਛ ਪਾ ਲੈਣੇ ਹੁੰਦੇ ਆ, ਪਰ ਉਹ ਮੇਰੇ ਕੋਲ ਹੁਣ ਹੈ ਨਹੀਂ ਗੀ। ਸਿਰਫ ਆਪਣੇ ਕੋਲੇ ਜਿਹੜੀ ਆਪਾਂ ਸੌਸ ਵਗੈਰਾ ਕਿਸਾਨ ਸੌਸ ਹੁੰਦੀ ਹੈ ਨਾ, ਉਹ ਘਰੇ ਲਿਆਂਦੀ ਹੋਈ ਆ, ਬਸ ਉਹਦੇ ਨਾਲ ਹੀ ਆਪਾਂ ਉਹ ਕਰਾਂਗੇ। ਖੱਟੀ ਮਿੱਠੀ ਹੁੰਦੀ ਆ ਜਿਹੜੀ ਆਪਣੀ ਸੌਸ, ਅਤੇ ਬਸ ਉਹਦੇ ਨਾਲ ਹੀ ਉਹ ਕਰਾਂਗੇ ਆਪਾਂ, ਹੋਰ ਨਹੀਂ ਕੁਛ ਵੀ ਪਾਉਂਦੇ, ਜਾਂ ਜਿਹੜੇ ਘਰੇ ਸਮਾਨ ਪਿਆ ਉਹ ਵਰਤੂੰਗੀ। ਅਤੇ ਆਹ ਸੀਗੇ ਬ੍ਰੈਡ ਪਏ ਸੀਗੇ ਕੁਛ ਘਰੇ, ਖੀਰੇ ਪਏ, ਸ਼ਿਮਲਾ ਮਿਰਚ ਪਈ ਸੀ, ਲਾਲ ਟਮਾਟਰ ਪਿਆ ਸੀ ਅਤੇ ਪਿਆਜ਼ ਪਾ ਲਾਂਗੇ, ਹਰੀ ਮਿਰਚ ਪਾ ਲਵੇ, ਜੋ ਵੀ ਆਪਣੇ ਘਰੇ ਹੈ ਨਾ ਸਲਾਦ ਦੇ ਤੌਰ 'ਤੇ ਆਪਾਂ ਵਰਤਦੇ ਹਾਂ, ਸਾਰਾ ਸਮਾਨ ਇਹਦੇ 'ਚ ਆਪਾਂ ਪਾ ਸਕਦੇ ਹਾਂ। ਇਹ ਸੀਗੇ ਬਰਾਊਨ ਬ੍ਰੈਡ, ਇਹ ਸਰਦਾਰ ਜੀ ਲਿਆ ਕੇ ਖਾਂਦੇ ਹੁੰਦੇ ਆ। ਪੰਜ ਛੇ ਬੱਚੇ ਪਏ ਸੀਗੇ ਹੈ ਨਾ। ਜਦੋਂ ਨਾ ਬੱਚੇ ਕਈ ਵਾਰ ਵਿੱਚੋਂ ਬ੍ਰੈਡ ਕੱਢਦੇ ਨੇ ਤਾਂ ਉਹ ਭੁਰ ਜਾਂਦੇ ਨੇ ਹੈ ਨਾ, ਇੱਕ ਦੋ ਬ੍ਰੈਡ ਵਿੱਚੋਂ ਭੁਰੇ ਵੀ ਪਏ ਨੇ, ਆਹ ਦੇਖੋ ਭੁਰੇ ਜਿਹੇ ਪਏ ਨੇ। ਮੈਂ ਕਿਹਾ ਚਲੋ ਵੀ ਹੁਣ ਇਹਨਾਂ ਦੀ ਡੇਟ ਲੰਘਣ ਵਾਲੀ ਸੀ, ਐਂ ਹੋ ਗਿਆ ਵੀ ਡੇਟ ਲੰਘਣ ਤੋਂ ਪਹਿਲਾਂ ਪਹਿਲਾਂ ਹੈ ਨਾ ਆਪਾਂ ਇਹਨਾਂ ਨੂੰ ਬਣਾ ਲਈਏ ਤੇ ਬਾਅਦ 'ਚ ਬੇਕਾਰ ਕਰ ਸੁੱਟਣ ਦਾ ਵੀ ਕੀ ਫਾਇਦਾ ਹੁੰਦਾ ਹੈ ਨਾ। ਅਤੇ ਆਹ ਸ਼ਿਮਲਾ ਮਿਰਚਾਂ ਵੈਸੇ ਤੁਹਾਨੂੰ ਪਤਾ ਹੀ ਹੈ ਜੀ, ਬੱਚੇ ਸਲਾਦ ਵਗੈਰਾ ਨਹੀਂ ਖਾਂਦੇ ਹੈਗੇ ਹੈ ਨਾ, ਚਲੋ ਸੈਂਡਵਿਚ ਵੀ ਪਾ ਕੇ ਫੇਰ ਖਾ ਲੈਂਦੇ ਨੇਗੇ। ਆਹ ਸਾਰਾ ਸਮਾਨ ਆਪਾਂ ਚੱਲ ਬਹਾਨੇ ਨਾਲ ਹੋਰ ਨਹੀਂ ਸੈਂਡਵਿਚ ਖਾਧਾ ਜਾਂਦਾ। ਇਹਦੇ ਆਪਾਂ ਤੇਲ ਵਗੈਰਾ ਘਿਓ ਵਗੈਰਾ ਕੁਛ ਵੀ ਨਹੀਂ ਲਾਵਾਂਗੇ, ਬਿਲਕੁਲ ਓਇਲ ਫਰੀ ਬਣਾਵਾਂਗੇ। ਅਤੇ ਵੈਸੇ ਤਾਂ ਆਪਾਂ ਤਵਾ ਤਵੇ 'ਤੇ ਵੀ ਬਣਾ ਲੈਣੇ ਹੁੰਦਾ, ਪਹਿਲਾਂ ਅਸੀਂ ਤਵੇ ਤੁਵੇ 'ਤੇ ਬਣਾ ਲੈਂਦੇ ਹੁੰਦੇ ਸੀ ਆਲੂ ਉਬਾਲ ਕੇ, ਅਤੇ ਆਲੂ ਵਾਲੇ ਸੈਂਡਵਿਚ ਵੀ ਨਹੀਂ ਬੱਚੇ ਖਾਂਦੇ ਹੈਗੇ। ਬੋਬੀ ਦਾ ਸੁਭਾਅ ਤਾਂ ਬਿਲਕੁਲ ਵੀ ਨਹੀਂ ਖਾਂਦਾ, ਉਹ ਤਾਂ ਬਸ ਹਲਕਾ ਫੁਲਕਾ ਜਿਹਾ ਖਾਣਾ ਪਸੰਦ ਕਰਦਾ, ਤਾਂ ਕਰਕੇ ਆਪਾਂ ਆਲੂ ਵਗੈਰਾ ਵਿੱਚ ਨਹੀਂ ਪਾਉਂਦੇ ਹੈਗੇ, ਸਲਾਦ ਹੀ ਪਾਵਾਂਗੇ ਸਾਰਾ ਕੱਟ ਕੇ, ਅਤੇ ਨਾ ਆਪਾਂ ਕੋਈ ਘਿਓ ਵਗੈਰਾ ਤੇਲ ਵਗੈਰਾ ਲਾਵਾਂਗੇ ਹੈ ਨਾ। ਜੇ ਆਪਾਂ ਤਵੇ ਉੱਪਰ ਬਣਾਉਣੇ ਆ ਤਾਂ ਆਪਾਂ ਨੂੰ ਘਿਓ ਵਗੈਰਾ ਲਾਉਣਾ ਪੈਂਦਾ ਅਤੇ ਉਹ ਜ਼ਿਆਦਾ ਥੋੜ੍ਹਾ ਜਿਹਾ ਹੈਵੀ ਹੋ ਜਾਂਦਾ। ਗਰਮੀਆਂ 'ਚ ਇੰਨਾ ਫਰਾਈ ਕਰੀ ਹੋਈ ਚੀਜ਼ ਵਧੀਆ ਵੀ ਨਹੀਂ ਲੱਗਦੀ ਹੈਗੀ ਹੈ ਨਾ। ਜਿੰਨਾ ਕੁ ਹੋ ਸਕੇ ਆਪਦਾ ਤੇਲ ਤੋਂ ਥੋੜ੍ਹਾ ਜਿਹਾ ਪਰਹੇਜ਼ ਹੀ ਕਰਨਾ ਚਾਹੀਦਾ, ਰੁੱਖਾ ਮਿੱਸਾ ਜੀ ਵਧੀਆ ਲੱਗਦਾ। ਇਹ ਤੁਸੀਂ ਇੱਕ ਵਾਰ ਟਰਾਈ ਜ਼ਰੂਰ ਕਰਕੇ ਦੇਖਿਓ। ਨਾਲ ਤਾਂ ਚੀਜ਼ ਵੀ ਬਹੁਤ ਜ਼ਿਆਦਾ ਛੇਤੀ ਬਣ ਜਾਂਦੀ ਆ ਹੈ ਨਾ, ਨਾਲੇ ਨਾ ਖਾਣ ਨੂੰ ਵੀ ਬਹੁਤ ਟੇਸਟੀ ਲੱਗਦੀ ਆ। ਅਤੇ ਇੰਨਾ ਕੁ ਆਪਾਂ ਨੂੰ ਐਂ ਹੁੰਦਾ ਵੀ ਮਾਇਓ ਸੌਸ ਹੋਵੇ ਜਾਂ ਸੋਇਆ ਸੌਸ ਹੋਵੇ, ਚਲੋ ਉਹਨਾਂ ਨਾਲ ਉਦੋਂ ਜ਼ਿਆਦਾ ਟੇਸਟ ਵਧੀਆ ਆ ਜਾਂਦਾ ਜੇ ਉਹ ਚੀਜ਼ ਹੁੰਦੀ ਹੈ ਹੈ ਨਾ। ਪਰ ਤੁਸੀਂ ਇੱਕ ਵਾਰ ਇੱਦਾਂ ਵੀ ਬਣਾ ਕੇ ਦੇਖੋ, ਬਹੁਤ ਟੇਸਟੀ ਬਣਦਾ। ਉਹ ਬਾਜ਼ਾਰੋਂ ਚੀਜ਼ਾਂ ਨੇ ਹੈ ਨਾ, ਹਰੇਕ ਚੀਜ਼ ਵਿੱਚ ਮਿਲਾਵਟ ਹੁੰਦੀ ਆ। ਜਿੰਨਾ ਘਰੇ ਹੋ ਸਕੇ ਆਪਾਂ ਨੂੰ ਉਨਾ ਹੀ ਮਤਲਬ ਕਿ ਉਨੀ ਚੀਜ਼ ਹੀ ਵਰਤਣੀ ਚਾਹੀਦੀ ਹੈ, ਨਾਲੇ ਆਪਣੀ ਸਿਹਤ ਠੀਕ ਰਹਿੰਦੀ ਹੈ ਇਹਨਾਂ ਚੀਜ਼ਾਂ ਨਾਲ। ਅਤੇ ਨਾਲੇ ਫਰਾਈ ਚੀਜ਼ ਤਾਂ ਹੈ ਨਾ ਉਹ ਵੀ ਤੁਹਾਨੂੰ ਪਤਾ ਹੀ ਆ ਵੀ ਕਿੰਨੀ ਨੁਕਸਾਨ ਕਰਦੀ ਹੈ ਆਪਣੇ ਸਰੀਰ ਨੂੰ। ਲਓ ਜੀ, ਸਾਰਾ ਸਮਾਨ ਮੈਂਨੇ ਕੱਟ ਲੈਤਾ ਸੀਗਾ। ਕੱਟ ਕੇ ਜਿਹੜਾ ਵੇਸਟ ਮਟੀਰੀਅਲ ਜਿਹਾ ਪਿਆ ਇਹ ਆਪਾਂ ਸਿੱਟ ਦਿੰਦੇ ਹਾਂ, ਨਾਲ ਹੁੰਦੀ ਸਫਾਈ ਕਰੀ ਜਾਵਾਂਗੇ। ਅਤੇ ਜਦੋਂ ਨਾ ਸਾਰਾ ਕੁਛ ਖੰਡਿਆਰ ਜਿਹਾ ਖੰਡਿਆ ਪਿਆ ਹੁੰਦਾ, ਆਪਾਂ ਚੀਜ਼ ਬਣਾਉਣ ਦਾ ਵੀ ਮਜ਼ਾ ਜਿਹਾ ਨਹੀਂ ਆਉਂਦਾ ਹੈਗਾ ਹੈ ਨਾ। ਸਾਰਾ ਦਿਨ ਸਾਰਾ ਆਲੇ ਦੁਆਲੇ ਜੇ ਖੰਡਿਆਰ ਜਿਹਾ ਖੰਡਿਆ ਰਹਿੰਦਾ। ਮੈਂ ਨਾਲ ਹੁੰਦੀ ਸਫਾਈ ਕਰੀ ਜਾਂਦੀ ਹੁੰਦੀ ਹਾਂ ਤਾਂ ਕਿ ਹੈ ਨਾ ਨਾਲ ਹੁੰਦੇ ਆਪਣਾ ਕੰਮ ਨਿਬੜ ਜੇ ਪੰਜ ਕੁ ਮਿੰਟਾਂ 'ਚ। ਚਲੋ ਜੀ, ਮੈਂ ਸਾਰਾ ਸਮਾਨ ਕੱਟ ਲਿਆ, ਪੰਜ ਦਸ ਮਿੰਟ ਆਪਾਂ ਨੂੰ ਬਣਾਉਣ 'ਤੇ ਲੱਗਣਗੇ। ਉੱਧਰ ਆਪਾਂ ਧਰ ਦਿੰਦੇ ਹਾਂ ਚਾਹ ਵਾਲਾ ਪਤੀਲਾ ਅਤੇ ਚਾਹ ਬਣਾ ਲੈਂਦੇ। ਜਿਹਨੇ ਨੇ ਕੋਲਡ ਡਰਿੰਕ ਲੈਣਾ ਹੋਇਆ ਕੋਲਡ ਡਰਿੰਕ ਲੈ ਲੈਣਗੇ, ਨਾਲ ਜੇ ਪਾਣੀ ਲੈਣਾ ਹੋਇਆ ਪਾਣੀ, ਅਤੇ ਆਪਾਂ ਤਾਂ ਪੀਵਾਂਗੇ ਚਾਹ। ਊਂ ਦੇਖ ਲਓ, ਜਿੰਨੀ ਮਰਜ਼ੀ ਗਰਮੀ ਹੋਵੇ, ਪੰਜਾਬੀਆਂ ਨੂੰ ਚਾਹ ਬਿਨਾਂ ਬਿਲਕੁਲ ਵੀ ਨਹੀਂ ਸਰਦਾ ਹੈਗਾ। ਚਾਹ ਜ਼ਰੂਰ ਦੁਪਹਿਰ ਦਾ ਚਾਹ ਚਾਹੀਦੀ ਚਾਹੀਦੀ, ਸਵੇਰੇ ਉੱਠਦਿਆਂ ਨੂੰ ਇੱਕ ਕੱਪੀ ਚਾਹੀਦੀ ਆ, ਦੁਪਹਿਰੇ ਚਾਹੀਦੀ ਆ। ਚਾਹ ਤੋਂ ਬਿਨਾਂ ਤਾਂ ਆਪਾਂ ਇੱਕ ਮਿੰਟ ਨਹੀਂ ਰਹਿ ਸਕਦੇ ਹੈਗੇ। ਲਓ ਜੀ, ਸਾਰਾ ਆਪਾਂ ਨੇ ਤਿਆਰ ਸਟਫਿੰਗ ਸਾਰੀ ਤਿਆਰ ਕਰ ਲਈ। ਉਸ ਤੋਂ ਬਾਅਦ ਆਪਾਂ ਤੇ ਆਹ ਪਾਤਾ ਦਾਲ ਮਸਾਲਾ, ਉਸ ਤੋਂ ਬਾਅਦ ਹਰੇ ਲਾਲ ਮਿਰਚ ਪਾ ਲਈ ਥੋੜ੍ਹੀ ਜਿਹੀ ਅਤੇ ਥੋੜ੍ਹਾ ਜਿਹਾ ਪਾ ਲਿਆ ਆਪਾਂ ਨੇ ਨਮਕ। ਟੇਸਟ ਅਨੁਸਾਰ ਪਾਵਾਂਗੇ ਸਾਰਾ ਸਮਾਨ ਆਪਾਂ ਜਿੰਨਾ ਕੁ ਚਾਹੀਦਾ। ਇਹਦੇ ਨਾਲ ਨਾ ਆਪਾਂ ਨੂੰ ਕਰਾਰਾ ਜਿਹਾ ਵਧੀਆ ਲੱਗਣ ਲੱਗ ਜਾਂਦਾ, ਨੂਣ ਮਿਰਚ ਜਿਹਾ ਪਾਏ ਤੋਂ ਚੀਜ਼ ਨਾ ਕਰਾਰੀ ਜਿਹੀ ਹੋ ਜਾਂਦੀ ਆ। ਅਤੇ ਸਾਰਾ ਆਪਾਂ ਕਰ ਲਾਂਗੇ ਮਿਕਸ, ਅਤੇ ਮਿਕਸ ਕਰਕੇ ਆਪਾਂ ਸਾਰੀ ਸਟਫਿੰਗ ਬ੍ਰੈਡਾਂ ਵਿੱਚ ਭਰਾਂਗੇ ਬਾਅਦ ਚੋਂ। ਅਤੇ ਜਿਵੇਂ ਇਹਦੇ ਵਿੱਚ ਨਾ ਚਾਰ ਕੁ ਚਾਰ ਕੁ ਸੈਂਡਵਿਚ ਤਿਆਰ ਹੋਣਗੇ, ਉਹਦੇ ਹਿਸਾਬ ਨਾਲ ਹੀ ਮੈਂ ਥੋੜ੍ਹਾ ਥੋੜ੍ਹਾ ਸਮਾਨ ਪਾਇਆ। ਵੈਸੇ ਮੈਂ ਸਲਾਦ ਵਗੈਰਾ ਥੋੜ੍ਹਾ ਜ਼ਿਆਦਾ ਕੱਟ ਲਿਆ ਸੀਗਾ, ਤੁਸੀਂ ਇੱਦੋਂ ਘੱਟ ਵੀ ਕਰ ਸਕਦੇ ਹੋ। ਸਟਫਿੰਗ ਮੈਨੂੰ ਐਵੇਂ ਫੁੱਲ ਭਰੂੰ, ਅਤੇ ਜਦ ਮੈਂ ਇਹਨੂੰ ਫੁੱਲ ਭਰ ਕੇ ਬਣਾਈ, ਉਹ ਥੋੜ੍ਹੇ ਜਿਹੇ ਆਲੇ ਦੁਆਲੇ ਜੇ ਡੋਲਣ ਜਿਹੇ ਲੱਗ ਗਈ ਸੀ, ਅਤੇ ਫਿਰ ਥੋੜ੍ਹਾ ਜਿਹਾ ਸਮਾਨ ਇੱਕ ਦੋ ਬ੍ਰੈਡਾਂ ਦਾ ਸਮਾਨ ਤਾਂ ਯਾਨੀ ਕਿ ਮੇਰਾ ਖਰਾਬ ਗਿਆ ਇਹ, ਕਿਉਂਕਿ ਮੈਂ ਸਟਫਿੰਗ ਵੱਧ ਤਿਆਰ ਕਰ ਲਈ ਹੈ ਨਾ। ਜਦੋਂ ਘਰੇ ਸਮਾਨ ਘਰੇ ਹੋਵੇ, ਘਰੇ ਲੱਗਦਾ ਹੋਵੇ, ਫਿਰ ਆਪਾਂ ਖੁੱਲ੍ਹਾ ਹੀ ਚੀਜ਼ ਵਰਤ ਲੈਂਦੇ ਹੁੰਦੇ ਹਾਂ। ਅਤੇ ਜੇ ਇਹੀ ਚੀਜ਼ ਬਾਜ਼ਾਰੋਂ ਮੁੱਲ ਲੈ ਕੇ ਆਉਣੀ ਪੈਂਦੀ ਆ, ਫਿਰ ਆਪਾਂ ਨੂੰ ਐਂ ਹੁੰਦਾ ਵੀ ਥੋੜ੍ਹਾ ਥੋੜ੍ਹਾ ਹੈ ਨਾ ਦੋ ਦਿਨ ਆਪਣੇ ਲੰਘ ਜਾਣ। ਲਓ ਜੀ, ਇਹ ਸਾਰੀ ਸਟਫਿੰਗ ਆਪਾਂ ਬ੍ਰੈਡਾਂ ਵਿੱਚ ਭਰ ਲਾਂਗੇ। ਐਨ ਚੰਗੀ ਤਰ੍ਹਾਂ ਭਰਾਂਗੇ ਬ੍ਰੈਡਾਂ 'ਚ ਤਾਂ ਕਿ ਆਲੇ ਦੁਆਲੇ ਜਿਹੇ ਨਾ ਨਿਕਲੇ। ਜਦੋਂ ਆਲੇ ਦੁਆਲੇ ਨਿਕਲਦਾ ਨਾ, ਫਿਰ ਉਨਾ ਉਹ ਨਹੀਂ ਲੱਗਦਾ ਹੈਗਾ ਅਤੇ ਚੀਜ਼ ਖਰਾਬ ਬਹੁਤ ਜ਼ਿਆਦਾ ਹੋ ਜਾਂਦੀ ਆ। ਲਓ ਜੀ, ਆਪਾਂ ਸਾਰਾ ਐਨ ਚੰਗੀ ਤਰ੍ਹਾਂ ਭਰ ਲਾਂਗੇ। ਸੱਚੀ ਇਹ ਬਹੁਤ ਹੀ ਜ਼ਿਆਦਾ ਟੇਸਟੀ ਬਣਦਾ। ਅਸੀਂ ਦੋ ਸਾਲ ਪਹਿਲਾਂ ਹੀ ਬਣਾਉਣ ਲੱਗੇ ਸੀ। ਉਸ ਤੋਂ ਪਹਿਲਾਂ ਅਸੀਂ ਜਿਹੜਾ ਸੈਂਡਵਿਚ ਬਣਾਉਂਦੇ ਹੁੰਦੇ, ਤਵੇ ਉੱਪਰ ਬਣਾਉਂਦੇ ਹੁੰਦੇ, ਘਿਓ ਵਗੈਰਾ, ਦੇਸੀ ਘਿਓ ਵਗੈਰਾ ਲਾ ਕੇ ਬਣਾਉਂਦੇ ਹੁੰਦੇ, ਅਤੇ ਦੇਸੀ ਘਿਓ ਨਾਲ ਵੀ ਟੇਸਟੀ ਲੱਗਦਾ, ਪਰ ਹੈ ਨਾ ਜਿੰਨੀ ਓਇਲ ਫਰੀ ਚੀਜ਼, ਮੈਂ ਪਹਿਲਾਂ ਵੀ ਕਹਿੰਦੀ ਹਾਂ, ਜਿੰਨੀ ਖਾਧੀ ਜਾਵੇ ਉਨੀ ਵਧੀਆ, ਅਤੇ ਬੱਚਿਆਂ ਵਾਸਤੇ ਹੈਲਦੀ ਬਹੁਤ ਆ। ਬਰਾਊਨ ਬ੍ਰੈਡ ਆਪਾਂ ਜਿਹੜੇ ਦੂਸਰੇ ਸਿੰਪਲ ਬ੍ਰੈਡ ਹੁੰਦੇ ਨੇ ਉਹਨਾਂ 'ਚ ਵੀ ਪਾ ਸਕਦੇ ਹਾਂ ਸਟਫਿੰਗ, ਉਹਨਾਂ 'ਚ ਭਰ ਕੇ ਵੀ ਸੈਂਡਵਿਚ ਬਣਾ ਸਕਦੇ ਹਾਂ, ਪਰ ਇਹ ਮੇਰੇ ਕੋਲੇ ਬਰਾਊਨ ਬ੍ਰੈਡ ਪਏ ਸੀਗੇ। ਮੈਂ ਕਿਹਾ ਚਲੋ ਵੀ ਹੈ ਨਾ ਇਹ ਕਾਹਨੂੰ ਹੋਰ ਬਾਜ਼ਾਰੋਂ ਮੰਗਵਾਉਣੇ ਆ, ਜਦੋਂ ਘਰੇ ਪਏ ਨੇ, ਇਹਨਾਂ ਦੀ ਡੇਟ ਲੰਘਣ ਵਾਲੀ ਸੀਗੀ, ਤਾਂ ਕਰਕੇ ਆਪਾਂ ਵੀ ਚੱਲ ਇਹਨਾਂ 'ਚੋਂ ਹੀ ਬਣਾ ਲੈਂਦੇ ਹਾਂ। ਸਾਰੀ ਸਟਫਿੰਗ ਹੁਣ ਆਪਾਂ ਨੇ ਭਰਤੀ। ਜਿਹੜੇ ਪੰਜ ਚਾਰ ਬ੍ਰੈਡ ਤਿਆਰ ਹੋਣਗੇ, ਲਓ ਉਹਨਾਂ ਨੂੰ ਆਪਾਂ ਲਾ ਦਿੰਦੇ ਹਾਂ ਸੈਂਡਵਿਚ ਮੇਕਰ 'ਚ ਬਣਾਉਣ ਵਾਸਤੇ। ਲਓ ਜੀ, ਸਾਰੀ ਸਟਫਿੰਗ ਹੁਣ ਤਿਆਰ ਆ। ਲਓ ਜੀ, ਹੁਣ ਆਪਾਂ ਨੇ ਇਹ ਚਲਾ ਲੈਣਾ ਸੈਂਡਵਿਚ ਮੇਕਰ। ਇਹ ਨਾ ਮੈਂ ਦੋ ਸਾਲ ਪਹਿਲਾਂ ਲੈ ਕੇ ਆਂਦਾ ਸੀਗਾ, ਬਹੁਤ ਵਧੀਆ ਚੀਜ਼ ਆ। ਇੱਕੋ ਹੀ ਚਾਰ ਪੰਜ ਸੈਂਡਵਿਚ ਲੈ ਲੈ ਕੇ ਆਉਣੇ ਹਾਂ, ਸੌ ਡੂਢ ਸੌ ਦੋ ਸੌ ਵਾਂਗੂ ਪੈ ਜਾਂਦੇ ਨੇ ਆਪਾਂ ਨੂੰ, ਅਤੇ ਫਿਰ ਵੀ ਓਨੇ ਨਾਲ ਰੱਜ ਜਾ ਵੀ ਨਹੀਂ ਆਉਂਦਾ ਹੈਗਾ ਹੈ ਨਾ। ਅਤੇ ਆਪਾਂ ਇਹ ਚਲਾ ਲੈਂਦੇ ਹਾਂ, ਦਸ ਕੁ ਮਿੰਟਾਂ 'ਚ ਇਹ ਬਣ ਕੇ ਤਿਆਰ ਹੋ ਜਾਣੇ। ਬਾਕੀ ਜਿੰਨੇ ਰੋਸਟਡ ਕਰਨੇ ਹੁੰਦੇ ਆਪਾਂ ਉਨੇ ਕਰ ਸਕਦੇ ਹਾਂ, ਆਪਣੀ ਮਰਜ਼ੀ ਆ। ਜ਼ਿਆਦਾ ਰੋਸਟਡ ਕਰਨੇ ਨੇ ਆਪਾਂ ਜ਼ਿਆਦਾ ਟਾਈਮ ਵਰਤ ਲਾਂਗੇ, ਘੱਟ ਕਰਨੇ ਆ ਤਾਂ ਆਪਾਂ ਘੱਟ ਮਤਲਬ ਕਿ ਚਲਾ ਲਾਂਗੇ ਇਹਨੂੰ।
ਲਓ ਜੀ, ਉਧਰੋਂ ਆਪਣੇ ਪਲੱਗ ਪਾਤਾ, ਇੱਧਰੋਂ ਆਪਣੇ ਦੋ ਸੈਂਡਵਿਚ ਲੱਗਦੇ ਨੇ, ਇੱਕ ਵਾਰ 'ਚ ਦੋ ਲੱਗ ਜਾਂਦੇ ਨੇ। ਦੋ ਸੈਂਡਵਿਚ ਐਨ ਵਧੀਆ ਤਿਆਰ ਹੋ ਜਾਂਦੇ ਨੇ ਇੱਕ ਵਾਰ 'ਚ ਆਪਾਂ ਨੂੰ ਇਹ। ਲਓ ਜੀ, ਆਪਾਂ ਹੁਣ ਭਰ ਕੇ ਇਹਦੇ 'ਚ ਲਾ ਦਿੰਦੇ ਹਾਂ। ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਕਰ ਦਾਂਗੇ ਬੰਦ। ਬੰਦ ਕਰਕੇ ਇਹਨੂੰ ਪੰਜ ਕੁ ਮਿੰਟਾਂ ਬਾਅਦ ਸੇੜਦੇ, ਸੱਤ ਅੱਠ ਕੁ ਮਿੰਟਾਂ 'ਚ ਵੈਸੇ ਬਣ ਜਾਂਦੇ ਆ ਇਹ। ਅਤੇ ਥੋੜ੍ਹੇ ਜ਼ਿਆਦਾ ਕੱਚੇ ਜਿਹੇ ਨਹੀਂ, ਫਿਰ ਕੱਚੇ ਜਿਹੇ ਤਾਂ ਘੱਟ ਵਧੀਆ ਲੱਗਦੇ ਹੁੰਦੇ ਆ ਇਹ। ਲਓ ਜੀ, ਆਪਾਂ ਪੰਜ ਕੁ ਮਿੰਟਾਂ ਨੂੰ ਸੇੜਦੇ ਹਾਂ। ਲਓ ਜੀ, ਪੰਜ ਮਿੰਟ ਹੋ ਚੁੱਕੇ ਨੇ। ਹੁਣ ਮੈਂ ਦੇਖਿਆ ਨਾ, ਥੋੜ੍ਹੇ ਜਿਹੇ ਜਾਣੀ ਕਿ ਰੋਸਟਡ ਤਾਂ ਹੋ ਗਏ। ਬੇਟੇ ਨੂੰ ਆਦਤ ਆ, ਉਹ ਥੋੜ੍ਹੇ ਜਿਹੇ ਨਾ ਜ਼ਿਆਦਾ ਰੋਸਟ ਕਰੀਆਂ ਹੋਈਆਂ ਚੀਜ਼ਾਂ ਜੇ ਖਾਂਦਾ, ਜਾਣੀ ਕਿ ਕੈੜੇ ਕੈੜੇ ਜਿਹੇ ਜਦੋਂ ਹੋ ਜਾਣ ਉਦੋਂ। ਲਓ ਜੀ, ਆਪਾਂ ਕੱਢ ਲੈਣੇ ਆ ਟਮੈਟੋ ਕੈਚਅਪ, ਟਮੈਟੋ ਸੌਸ ਕੱਢ ਲਈ ਆਪਾਂ ਨੇ। ਇੱਧਰੋਂ ਮੇਰੀ ਚਾਹ ਵੀ ਬਸ ਬਣਨ ਵਾਲੀ ਆ। ਇਹ ਆਪਾਂ ਸੌਸ ਨੂੰ ਪਾ ਲੈਂਦੇ ਹਾਂ ਭਾਂਡੇ 'ਚੋਂ, ਇੰਨੇ ਉਹ ਬਣ ਜਾਣਗੇ। ਮੈਂ ਦੁਬਾਰਾ ਥੋੜ੍ਹੇ ਜਿਹੇ ਪੰਜ ਕੁ ਮਿੰਟਾਂ 'ਤੇ ਹੋਰ ਉਹ ਲਾਤਾ। ਮੈਂ ਕਿਹਾ ਚੱਲ ਪੰਜ ਕੁ ਮਿੰਟ ਹੋਰ ਥੋੜ੍ਹੇ ਜ਼ਿਆਦਾ ਰੋਸਟਡ ਹੋ ਜਾਣਗੇ ਅਤੇ ਜ਼ਿਆਦਾ ਕੈੜੇ ਕੈੜੇ ਜੇ ਵਧੀਆ ਲੱਗਦੇ ਨੇ ਬੱਚਿਆਂ ਨੂੰ। ਤੁਹਾਨੂੰ ਪਤਾ ਹੀ ਆ, ਕੈੜੇ ਕੈੜੇ ਚੀਜ਼ਾਂ ਜਿਹੀਆਂ ਜ਼ਿਆਦਾ ਪਸੰਦ ਆਉਂਦੀਆਂ, ਕੁਰਕੁਰੇ ਜਿਹੇ ਖਾਣੇ ਬਾਹਲੇ ਪਸੰਦ ਕਰਦੇ ਨੇ ਬੱਚੇ, ਤਾਂ ਕਰਕੇ ਮੈਂ ਥੋੜ੍ਹਾ ਜਿਹਾ ਹੋਰ ਉਹ 'ਤੇ ਲਾਤਾ। ਉਸ ਤੋਂ ਬਾਅਦ ਆਪਾਂ ਚਲੋ ਸਾਰਾ ਸਮਾਨ ਜਿਹੜਾ ਆਲੇ ਦੁਆਲੇ ਜੇ ਪਿਆ ਉਹ ਮੈਂ ਇਕੱਠਾ ਕਰਕੇ ਰੱਖ ਦਿੰਦੀ ਹਾਂ ਹੁਣ। ਹੁਣ ਆਪਾਂ ਇਹਨੂੰ ਇੱਕ ਵਾਰ ਫੇਰ ਦੇਖ ਲੈਂਦੇ ਹਾਂ, ਹੁਣ ਇਹ ਬਣ ਗਏ ਹੋਣਗੇ। ਉਸ ਤੋਂ ਬਾਅਦ ਆਪਾਂ ਇਹਨੂੰ ਲਵਾਂਗੇ ਕੱਢ, ਕੱਢ ਕੇ ਬੋਬੀ ਨੂੰ ਤਾਂ ਆਪਾਂ ਦੇ ਦਿੰਦੇ ਹਾਂ। ਲਓ ਜੀ, ਇਹ ਬਿਲਕੁਲ ਬਣ ਕੇ ਹੋ ਗਏ ਤਿਆਰ। ਹੁਣ ਆਪਾਂ ਕੱਢ ਲੈਣੇ ਆ। ਜਿਹੜੇ ਮੈਂ ਹੋਰ ਲਾਉਣੇ ਆ ਉਹ ਮੈਂ ਆ ਕੇ ਲਾਉਣੀ ਹੈ। ਪਹਿਲਾਂ ਬੋਬੀ ਨੂੰ ਥਾਲੀ ਤਿਆਰ ਕਰਕੇ ਦੇ ਆਵਾਂ, ਕਿਉਂਕਿ ਉਹ ਪੜ੍ਹ ਕੇ ਆਇਆ, ਉਹਨੂੰ ਲੱਗੀ ਹੋਈ ਸੀ ਭੁੱਖ। ਦੋ ਨਾਲ ਹੀ ਐਨ ਬੰਦਾ ਵਧੀਆ ਰੱਜ ਲੈਂਦਾ ਗਾ, ਦੋ ਖਾਧੇ ਜਾਣ ਦੁਪਹਿਰ ਵੇਲੇ। ਨਾਲ ਤਾਂ ਬਰਾਊਨ ਬ੍ਰੈਡ ਤੁਹਾਨੂੰ ਪਤਾ ਹੀ ਆ ਹੈ ਨਾ, ਬਰਾਊਨ ਬ੍ਰੈਡਾਂ 'ਚ ਵੀ ਬਰਾਊਨ ਬ੍ਰੈਡ ਬਹੁਤ ਵਧੀਆ ਚੀਜ਼ ਹੁੰਦੀ ਆ ਆਪਣੇ ਸਿਹਤ ਵਾਸਤੇ ਅਤੇ ਖਾਣੇ ਜ਼ਰੂਰੀ ਹੁੰਦੇ ਆ ਨਾ, ਹਰੇਕ ਨੂੰ ਖਾਣੇ ਚਾਹੀਦੇ ਨੇ। ਲਓ ਜੀ, ਇੱਧਰੋਂ ਚਾਹ ਬਣ ਗਈ, ਉਹਨੂੰ ਮੈਂ ਦੇ ਆਉਂਦੀ ਹਾਂ ਪਾ ਕੇ। ਤੁਹਾਨੂੰ ਸਾਡੀ ਇਹ ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਵਧੀਆ ਲੱਗੀ ਤਾਂ ਲਾਈਕ ਕਰ ਦਿਓ, ਕਿਉਂਕਿ ਤੁਸੀਂ ਲਾਈਕ ਬਹੁਤ ਘੱਟ ਕਰਦੇ ਹੋ, ਵੀਡੀਓ ਦੇਖਦੇ ਹੋ ਚਲੇ ਜਾਂਦੇ ਹੋ, ਲਾਈਕ ਨਹੀਂ ਕਰਕੇ ਜਾਂਦੇ। ਪਲੀਜ਼ ਵੀਡੀਓ ਨੂੰ ਲਾਈਕ ਕਰ ਦਿਆ ਕਰੋ। ਕਿੱਦਾਂ ਦੀਆਂ ਲੱਗ, ਤੁਸੀਂ ਕਿੱਦਾਂ ਸੈਂਡਵਿਚ ਤਿਆਰ ਕਰਦੇ ਹੋਣਾ ਉਹ ਵੀ ਮੈਨੂੰ ਕਮੈਂਟ ਕਰਕੇ ਦੱਸਿਓ, ਤੁਸੀਂ ਕਿਵੇਂ ਬਣਾਉਣੇ ਹੁੰਦੇ ਆ ਆਪਣੇ ਘਰੇ। ਅਤੇ ਬੱਚਿਆਂ ਨੂੰ ਇਸ ਤਰ੍ਹਾਂ ਦੀਆਂ ਚੀਜ਼ਾਂ ਦੇਣੀਆਂ ਬਹੁਤ ਜ਼ਰੂਰੀ ਹੁੰਦੀਆਂ ਨੇ। ਲਓ ਜੀ, ਆਪਾਂ ਹੁਣ ਚੱਲਦੇ ਹਾਂ। ਬਾਏ ਬਾਏ, ਟੇਕ ਕੇਅਰ, ਸਤਿ ਸ੍ਰੀ।